ਮੇਰੇ ਵੱਲ, ਫਿਰ ਗੱਲ ਬਣੇਗੀ। ਹੁਣ ਇਹਦੇ ਵਿੱਚ ਕੀ ਹੈਗਾ, ਆਪਾਂ ਸਿਰਫ ਗੁਰਬਾਣੀ ਦਾ ਨੁਕਤਾ ਸਮਝਣਾ ਤੇ ਸਾਰੀ ਗੁਰਬਾਣੀ ਦਾ, ਜਿਵੇਂ ਪਹਿਲਾਂ ਦੱਸਿਆ ਗਿਆ, ਗੁਰਬਾਣੀ ਪੜ੍ਹਨ ਦਾ ਜਿਹੜੀ ਲਿਖੀ ਗਈ ਹੈ, ਵਿਆਕਰਨ ਅਨੁਸਾਰ ਲਿਖੀ ਗਈ ਹੈ, ਕਿਉਂਕਿ ਤੁਹਾਨੂੰ ਗੁਰਬਾਣੀ ਲਿਖਣੀ ਆਣੀ। ਕਾਕੇ, ਮੈਂ ਕੀ ਕਿਹਾ ਤੁਹਾਨੂੰ? ਪੜ੍ਹੋ ਨਾ, ਇੱਧਰ ਧਿਆਨ ਦਿਓ ਨਾ, ਹਾਲੀ ਗੁਟਕਾ ਸਾਹਿਬ ਬੰਦ ਕਰੋ, ਧਿਆਨ ਮੇਰੇ ਵੱਲ ਦਿਓ ਨਾ, ਤਾਂ ਹੀ ਸਮਝ ਲੱਗੇਗੀ ਨਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਗੁਰਬਾਣੀ ਵਿਆਕਰਨ ਅਨੁਸਾਰ ਲਿਖੀ ਗਈ ਹੈ। ਜਿਵੇਂ ਬਾਕੀ ਗ੍ਰਾਮਰ ਹੈ, ਗੁਰਬਾਣੀ ਦੀ ਵੀ ਗ੍ਰਾਮਰ ਹੈ। ਮੋਟਾ ਨੁਕਤਾ ਕੀ ਹੈ? ਜਿਹੜੇ ਭਾਵੇਂ ਇਹ ਸ਼ਬਦ ਨੇ, ਜਿਵੇਂ ਸਤਨਾਮ ਸ਼ਬਦ ਹੈ, ਸਤਨਾਮ ਸ਼ਬਦ ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ। ਨਿਰਵੈਰ ਸ਼ਬਦ ਲੈ ਲਓ, ਨੰਨੇ ਨੂੰ ਸਿਹਾਰੀ ਹੈ, ਰਾਰਾ ਹੈ, ਬੱਬੇ ਨੂੰ ਦੁਲਾਵਾਂ ਹੈ ਤੇ ਰਾਰੇ ਨੂੰ ਔਂਕੜ ਹੈ। ਪੜ੍ਹਨੇ ਆਪਾਂ ਨਿਰਵੈਰ ਹੈ। ਕਿਉਂ ਨਿਰਵੈਰੂ ਕਿਉਂ ਨਹੀਂ ਪੜ੍ਹਦੇ? ਔਂਕੜ ਲੱਗੀ, ਨਿਰਵੈਰ ਪੜ੍ਹਨਾ। ਕਿਉਂ ਪੜ੍ਹਨਾ ਹੈ? ਗੁਰਬਾਣੀ ਵਿਆਕਰਨ ਦਾ ਇੱਕ ਵੱਡਾ ਨਿਯਮ ਹੈ, ਮੁੱਖ ਨਿਯਮ ਹੈ, ਅਖੀਰਲੇ ਅੱਖਰ ਨਾਲ ਲੱਗੀ ਹੋਈ ਔਂਕੜ ਔਰ ਸਿਹਾਰੀ ਨਹੀਂ ਪੜ੍ਹੀ ਜਾਂਦੀ। ਨਿਰਵੈਰ ਚਾਰ ਅੱਖਰਾਂ ਦਾ ਲਫ਼ਜ਼ ਹੈ। ਨੰਨੇ ਨੂੰ ਸਿਹਾਰੀ ਹੈ, ਰਾਰਾ ਹੈ, ਬੱਬੇ ਨੂੰ, ਹੁਣ ਖੋਲੋ, ਬਿਲਕੁਲ ਗੁਟਕਾ ਸਾਹਿਬ, ਹੁਣ ਖੋਲੋ। ਧਿਆਨ, ਅੱਖਾਂ ਗੁਟਕਾ ਸਾਹਿਬ ਵੱਲ, ਕੰਨ ਮੇਰੇ ਵੱਲ। ਨਿਰਵੈਰ ਪੜ੍ਹੋ, ਪੜ੍ਹ ਰਹੇ ਹੋ ਨਾ? ਹਾਂ, ਨੰਨੇ ਨੂੰ ਸਿਹਾਰੀ ਹੈ, ਰਾਰਾ ਹੈ, ਬੱਬੇ ਨੂੰ ਦੁਲਾਵਾਂ ਤੇ ਰਾਰੇ ਨੂੰ ਔਂਕੜ ਹੈ। ਚਾਰ ਅੱਖਰਾਂ ਦਾ ਸ਼ਬਦ ਬਣਿਆ, ਨਿਰਵੈਰੂ ਨਹੀਂ ਪੜ੍ਹਨਾ, ਨਿਰਵੈਰ ਪੜ੍ਹਨਾ। ਇਸ ਤਰ੍ਹਾਂ ਹੀ ਜੇ ਸਿਹਾਰੀ ਲੱਗੀ ਆ, ਹੋਰ ਅੱਖਰ ਵੇਖੋ, ਜਿਵੇਂ ਆਦਿ ਸੱਚ ਜੁਗਾਦਿ, ਜੱਜੇ ਨੂੰ ਔਂਕੜ, ਗੱਗੇ ਨੂੰ ਕੰਦਾ, ਦੱਦੇ ਨੂੰ ਸਿਹਾਰੀ। ਅਖੀਰਲਾ ਅੱਖਰ ਦੱਦਾ, ਉਹਨੂੰ ਸਿਹਾਰੀ ਨਹੀਂ ਪੜ੍ਹਨੀ। ਜੁਗਾਦੀ ਨਹੀਂ ਪੜ੍ਹਦੇ ਆਪਾਂ, ਜੁਗਾਦ ਪੜ੍ਹਦੇ ਆ ਨਾ। ਉਹ ਤੁਸੀਂ ਸੁਣਿਆ ਸੁਣਾਇਆ ਪੜ੍ਹ ਲਿਆ, ਰੱਟ ਲਿਆ, ਲੇਕਿਨ ਤੁਹਾਨੂੰ ਨਿਯਮ ਦਾ ਨਹੀਂ ਪਤਾ ਲੱਗਿਆ। ਨਿਯਮ ਅੱਜ ਦੱਸ ਰਿਹਾ ਤੁਹਾਨੂੰ, ਨਿਯਮ ਦੇ ਮੁਤਾਬਕ ਸਾਰੀ ਗੁਰਬਾਣੀ ਤੁਸੀਂ ਪੜ੍ਹ ਸਕਦੇ ਹੋ। ਦੱਦੇ ਨੂੰ ਸਿਹਾਰੀ, ਜੁਗਾਦੀ ਨਹੀਂ ਪੜ੍ਹਨਾ, ਜੁਗਾਦ ਪੜ੍ਹਨਾ। ਹਾਂ, ਕੁਛ ਅੱਖਰ ਹੈਗੇ ਨੇ, ਤਿੰਨ ਅੱਖਰ ਹੈਗੇ ਨੇ ਜਿਨ੍ਹਾਂ ਨਾਲ ਅਖੀਰਲੇ ਅੱਖਰ ਨਾਲ ਵੀ ਔਂਕੜ ਔਰ ਸਿਹਾਰੀ ਪੜ੍ਹੀ ਜਾਂਦੀ ਹੈ। ਜਿਵੇਂ ਨਿਰਭਉ, ਅਖੀਰਲਾ ਅੱਖਰ ਊੜਾ, ਲੇਕਿਨ ਇਹਦੇ ਨਾਲ ਔਂਕੜ ਪੜ੍ਹੀ ਜਾਏਗੀ।
ਊੜੇ ਨਾਲ ਔਂਕੜ ਪੜ੍ਹੀ ਜਾਏਗੀ, ਈੜੀ ਨਾਲ ਸਿਹਾਰੀ ਪੜ੍ਹੀ ਜਾਏਗੀ, ਅਖੀਰ ਤੇ ਅੱਖਰ ਲੱਗਿਆ। ਹਾਹੇ ਨਾਲ ਔਂਕੜ ਪੜ੍ਹੀ ਜਾਏਗੀ, ਊੜੇ ਹਾਹੇ ਨਾਲ ਔਂਕੜ ਪੜ੍ਹੀ ਜਾਏਗੀ ਜੇ ਅਖੀਰਲੇ ਅੱਖਰ ਲੱਗਿਆ। ਬਾਕੀ ਅੱਖਰਾਂ ਨਾਲ ਨਹੀਂ, ਐਕਸੈਪਸ਼ਨਲ ਅੱਖਰ ਹੈਗੇ। ਤੇ ਸਿਹਾਰੀ, ਈੜੀ ਔਰ ਹਾਹੇ ਨਾਲ ਸਿਹਾਰੀ ਪੜ੍ਹੀ ਜਾਏਗੀ। ਸਮਝੇ? ਉਹ ਵੀ ਅੱਖਰ ਆ ਗਏ। ਹੁਣ ਉਸ ਤੋਂ ਬਾਅਦ ਚੱਲੋ, ਸੋਚੈ ਸੋਚ। ਸੋਚ ਪੜ੍ਹਦੇ ਆ ਨਾ, ਸੋਚੀ ਨਹੀਂ ਨਾ ਪੜ੍ਹਦੇ। ਸਿਹਾਰੀ ਹੈ, ਅਖੀਰਲਾ ਅੱਖਰ ਚੱਚਾ। ਸੋਚੀ ਨਹੀਂ ਪੜ੍ਹਨਾ, ਸੋਚ ਨ ਹੋਵਈ। ਇਸ ਤਰ੍ਹਾਂ ਯਾਦ ਕਰਨੀ ਹੈ ਬਾਣੀ। ਹਾਂ, ਜਿਹੜਾ ਤੁਹਾਨੂੰ ਸਾਨੂੰ ਕਹਿਣ ਦਾ ਮਕਸਦ ਇਹ ਹੈਗਾ ਵੀ ਉਹ ਜਿਹੜਾ ਤੁਹਾਡੇ ਕੋਲ ਉੱਥੇ ਲਿਖਤੀ ਸਵਾਲ ਆਣੇ ਤੁਹਾਨੂੰ, ਵੀ ਜਿਵੇਂ ਲਿਖਤੀ ਸਵਾਲ ਆ ਗਿਆ ਜੀ ਜਪੁਜੀ ਸਾਹਿਬ ਦੀ, ਜਿਵੇਂ ਤੁਹਾਨੂੰ ਆ ਗਿਆ, ਮੰਨੈ ਸੁਰਤ ਹੋਵੇ ਮਨ ਬੁੱਧ, ਇਹ ਪੌੜੀ ਪੂਰੀ ਕਰੋ, ਉੱਥੇ ਤੁਹਾਨੂੰ ਸਵਾਲ 10 ਨੰਬਰ ਸਵਾਲ ਆਇਆ। ਮੰਨੈ ਸੁਰਤ ਬੁੱਧ, ਅੱਗੋਂ ਤੁਸੀਂ ਉਹ ਲਕੀਰਾਂ ਮਾਰੀਆਂ ਹੋਣਗੀਆਂ, ਤੁਸੀਂ ਪੂਰਾ ਕਰਨਾ, ਪੌੜੀ ਪੂਰੀ ਕਰਨੀ। ਪੌੜੀ ਕਿੱਥੇ ਪੂਰੀ ਹੁੰਦੀ ਹੈ? 13 ਨੰਬਰ ਤੇ। ਆਹ ਲੱਗੇ ਨਾ ਨੰਬਰ, ਇਹ ਪੌੜੀਆਂ ਨੇ, 38 ਪੌੜੀਆਂ। ਆਹ 13ਵੀਂ ਸ਼ੁਰੂ ਹੋ ਗਈ, 13ਵੀਂ ਸਮਾਪਤ ਹੋ ਗਈ। ਇੱਥੋਂ ਤੱਕ ਤੁਸੀਂ ਲਿਖਣਾ ਹੈ ਇਮਤਿਹਾਨ ਦੇ ਵਿੱਚ। ਹੁਣ ਇਹਦੇ 'ਚ ਆ ਗਿਆ ਮੰਨੈ ਸੁਰਤ ਹੋਵੈ ਮਨ ਬੁੱਧ। ਹੁਣ ਇੱਥੇ ਜੇ ਪੰਜਾਬੀ ਪੜ੍ਹੋਗੇ ਤਾਂ ਸੁਰਤੀ ਪੜ੍ਹੋਗੇ। ਗੁਰਬਾਣੀ ਅਨੁਸਾਰ ਕੀ ਹੈ? ਸੁਰਤ। ਤੱਤੇ ਨੂੰ ਸਿਹਾਰੀ ਨਹੀਂ ਪੜ੍ਹਨੀ। ਉਵੇਂ ਹੀ ਉੱਥੇ ਲਿਖਣਾ, ਜਿਹੜੇ ਮੇਰੇ ਕਹਿਣ ਦਾ ਮਕਸਦ ਹੈ। ਤੁਸੀਂ ਉੱਥੇ ਸੁਰਤ ਲਿਖ ਦੇਣਾ ਸਿੱਧਾ, ਤੁਹਾਡਾ ਠੀਕ ਹੋਵੇਗਾ। ਉੱਥੇ ਨਹੀਂ ਸੋਚਣ ਲੱਗ ਜਾਣਾ ਵੀ ਉੱਥੇ ਸਿਹਾਰੀ ਸੀ ਕਿ ਔਂਕੜ ਸੀ। ਜਿਵੇਂ ਬੋਲਣਾ ਉਵੇਂ ਲਿਖੋ, ਤੁਹਾਡਾ ਠੀਕ ਹੋਵੇਗਾ। ਲਿਖਣ ਲੱਗਿਆਂ ਗੁਟਕਾ ਸਾਹਿਬ ਵੱਲ ਧਿਆਨ ਨਹੀਂ ਦੇਣਾ ਜਦੋਂ ਜਵਾਬ ਦੇਣਾ। ਗੁਟਕਾ ਸਾਹਿਬ ਤੇ ਸਿਹਾਰੀ ਲੱਗੀ ਹੈ, ਲੇਕਿਨ ਤੁਸੀਂ ਉੱਥੇ ਜਵਾਬ ਜਿਹੜਾ ਦੇਣਾ ਹੈ, ਜਿਵੇਂ ਬੋਲਦੇ ਆ, ਜਿਵੇਂ ਬੋਲਣਾ ਸਿਖਾਇਆ ਗਿਆ ਤੁਹਾਨੂੰ, ਸਿਖਾ ਰਹੇ ਆ, ਉਵੇਂ ਜਵਾਬ ਦੇ ਦੇਣਾ। ਸੁਰਤ ਸਿੱਧਾ ਲਿਖ ਦਿਓ, ਠੀਕ ਹੋਵੇਗਾ ਤੁਹਾਡਾ। ਸੱਸੇ ਨੂੰ ਔਂਕੜ, ਰੱਰਾ ਤੱਤਾ ਸਿੱਧਾ ਲਿਖ ਦੋਗੇ। ਜਿਵੇਂ ਤੁਸੀਂ ਉਚਾਰਨ ਕਰ ਰਹੇ ਹੋ ਨਾ ਸ਼ੁੱਧ, ਉਵੇਂ ਤੁਸੀਂ ਜਵਾਬ ਦੇ ਦੇਣਾ ਉੱਥੇ। ਉੱਥੇ ਟੈਨਸ਼ਨ ਨਹੀਂ ਲੈਣੀ। ਸਾਡੀ ਕਲਾਸ ਦਾ ਮਕਸਦ ਹੀ ਇਹੀ ਹੈ, ਇੱਕ ਤੁਹਾਨੂੰ ਜਾਣਕਾਰੀ ਮਿਲ ਜੇ, ਇੱਕ ਤੁਹਾਨੂੰ ਯਾਦ
ਮੰਨੈ ਸੁਰਤ ਹੋਵੇ
ਉਚਾਰਨ ਮੁਤਾਬਕ ਤੁਸੀਂ ਉਹ ਲਿਖ ਦੇਣਾ।